ਮੈਂ ਕਹਣਾ ਵੀ ਆਲੇ-ਦਾਲੇ ਪਿੰਡਾਂ 'ਚ ਜੋ ਵੀ ਇਹ ਪਾਰਟੀਬਾਜ਼ੀ ਕਰਦੇ ਨੇ ਜੀ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਕਿਉਂਕਿ ਖਵਾ ਸੈਟੀ ਹੈ ਜਿਹੜੀ ਇਹਦੇ ਨਾਲ ਮੇਨ ਜ਼ਿੰਮੇਵਾਰ ਜੁੜੇ ਹੋਏ ਨੇ ਉਹਨਾਂ ਨੂੰ ਆਪਾਂ ਨੇ ਸਮੇਂ ਸਿਰ ਸਮਾਨ ਪਹੁੰਚਾਉਣਾ ਤੇ ਤੰਦ ਵਗੈਰਾ ਦੇਣੇ ਨੇ ਇਸ ਵਿੱਚ ਪਾਰਟੀਬਾਜ਼ੀ ਦਾ ਮੈਂ ਕਹਿੰਦਾ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ ਤੇ ਤਿੰਨਾਂ ਪਿੰਡਾਂ ਦੀ ਪੰਚਾਇਤਾਂ ਨੇ ਰਲ ਕੇ ਜਾਂ ਸਾਰੇ ਲੋਕਾਂ ਨੇ ਰਲ ਕੇ ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਪੂਤੀ ਵਾਰੀ ਫਿਰ ਅਸੀਂ ਜਿਹੜਾ ਜਿਹੜਾ ਸੁਸਾਇਟੀ ਦਾ ਪ੍ਰਧਾਨ ਵੀ ਅਸੀਂ ਸਭ ਸਮਝੀ ਨਾਲ ਕੋਣੇ ਆ। ਉਰਾਸ ਵੀ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਸੁਸਾਇਟੀ ਨੂੰ ਚੰਗੀ ਤਰ੍ਹਾਂ ਚਲਾਵਾਂਗੇ ਤੇ ਲੋਕਾਂ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ। ਇਹ ਚੀਜ਼ਾਂ ਬਣੀਆਂ ਤਾਂ ਹੈਗੀਆਂ ਸੀ ਛੋਲ ਤਾਂ ਦੇਣ ਵਾਸਤੇ ਲੋਕਾਂ ਦੇ ਕੰਮ ਕਰ ਕਰਨ ਵਾਸਤੇ। ਇਹ ਮਾ ਪਾਰਟੀਵਾਦੀ ਦੀ ਭੇਡ ਚੜ੍ਹਦੀਆਂ ਜਾਂਦੀਆਂ ਨੇ। ਤੇ ਇੱਕ ਵਾਰੀ ਕੋਈ ਜਿਹੜੀ ਐ ਇਲੈਕਸ਼ਨ ਆ ਜਾਂਦੀ ਐ ਇਲੈਕਸ਼ਨ ਤੋਂ ਬਾਅਦ ਆ ਜਿਹੜਾ ਲੋਕ ਪੰਜ ਸਾਲ ਪਾਰਟੀ ਵਾਂਗ ਕਰਕੇ ਜਿਹੜੀਆਂ ਹੋਈਆਂ ਲੜਾਈਆਂ ਕਰਕੇ ਥਾਣਿਆਂ 'ਕਿ ਜਿਹੜੀਆਂ ਫਰੀ ਜਾਂਦੀਆਂ ਨੇ ਇਹ ਸਾਡੇ ਤਿੰਨ ਪਿੰਡਾਂ ਦੀ ਸੁਸਾਇਟੀ ਹੈ ਜੀ ਮੱਲੇਵਾਲ ਪੱਤੀ ਮੱਲੇਵਾਲ ਤੇ ਕਾਲਸੋਨਾ ਨਗਰ ਪਿਛਲੀ ਵਾਰੀ ਵੀ ਅਸੀਂ ਕੋਸ਼ਿਸ਼ ਕੀਤੀ ਸੀ ਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਮੈਂਬਰ ਚੁਣਨੇਗੇ ਐਤਕੀ ਵੀ ਖਾਸ ਤੌਰ ਤੇ ਸਾਡੇ ਮੋਟਰ ਪਰ ਬੰਦੇ ਆਪਣੇ ਦਵਤ ਸਿੰਘ ਬਿੱਲੂ ਸਰਪੰਚ ਸਾਹਿਬ ਵਰਕੀਤ ਸਿੰਘ ਜੀ ਕਾਲਸੋਣਾ ਦੀ ਸਰਪੰਚ ਸਾਹਿਬ ਵਰਪੰਚ ਸਿੰਘ ਜੀ ਸਰਪੰਚ ਸਾਹਿਬ ਤੇ ਹੋਰ ਜਿਹੜੇ ਮੈਂਬਰ ਨੇ ਮੇਰੇ ਨਾਲ ਸਾਰਿਆਂ ਨੇ ਸਹਿਮਤੀ ਕਰਕੇ ਪਹਿਲਾ ਮੈਂਬਰ ਚੁਣੇ ਗਏ ਉਸ ਤੋਂ ਬਾਅਦ ਅੱਜ ਫੇਰ ਮੈਨੂੰ ਪਹਿਲਾਂ ਵੀ ਦੋ ਵਾਰੀ ਮੌਕਾ ਮਿਲਿਆ ਪ੍ਰਧਾਨਗੀ ਕਰਨ ਦਾ ਤੀਜੀ ਵਾਰੀ ਫੇਰ ਪ੍ਰਧਾਨ ਬਣਾਇਆ ਤੇ ਮੈਂ ਕਹਿਣਾ ਵੀ ਆਲੇ-ਦਾਲੇ ਪਿੰਡਾਂ 'ਚ ਜੋ ਵੀ ਇਹ ਪਾਰਟੀਬਾਜ਼ੀ ਕਰਦੇ ਨੇ ਜੀ ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ ਕਿਉਂਕਿ ਸਭਾ ਸੋਸਾਇਟੀ ਹੈ ਜਿਹੜੀ ਇਹਦੇ ਨਾਲ ਮੇਨ ਜ਼ਿਮੀਂਦਾਰ ਜੁੜੇ ਹੋਏ ਨੇ ਉਹਨਾਂ ਨੂੰ ਆਪਾਂ ਨੇ ਸਮੇਂ ਸਿਰ ਸਮਾਨ ਪਹੁੰਚਾਉਣਾ ਤੇ ਤੰਦ ਵਗੈਰਾ ਦੇਣੇ ਨੇ ਇਸ ਵਿੱਚ ਪਾਰਟੀਬਾਜ਼ੀ ਦਾ ਮੈਂ ਕਹਿੰਦਾ ਕੋਈ ਸਬੰਧ ਨਹੀਂ ਹੋਣਾ ਚਾਹੀਦਾ। ਤੋਂ ਮੈਂ ਆਸ ਵੀ ਕਰਦਾ ਤੇ ਵਿਸ਼ਵਾਸ ਵੀ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਸੁਸਾਇਟੀ ਨੂੰ ਚੰਗੀ ਤਰ੍ਹਾਂ ਚਲਾਵਾਂਗੇ ਤੇ ਲੋਕਾਂ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ। ਵੱਧ ਤੋਂ ਵੱਧ ਉਹਨਾਂ ਨਾਲ ਧਿਆਨ ਰੱਖਾਂਗੇ। ਹਾਂਜੀ ਇਸ ਚੀਜ਼ ਨਾਲ ਪਿੰਡ ਵਿੱਚ ਧੜੇਬਾਜ਼ੀ ਬਿਲਕੁਲ ਖਤਮ ਹੁੰਦੀ ਆ ਕਿਉਂਕਿ ਪਹਿਲਾਂ ਅਸੀਂ ਪੰਚਾਇਤ ਦੇ ਵਿੱਚ ਵੀ ਸੰਮਤੀ ਨਾਲੇ ਸਰਪੰਚ ਸਾਹਿਬ ਚੁਣੇ ਨੇ। ਤੇ तकरीबन 15-20 ਸਾਲ ਤੋਂ ਹੁਣ ਸਾਡਾ ਰੁਝਾਨ ਹੈ ਕਿ ਸੰਪਤੀ ਨਾਲੇ ਪੰਚਾਇਤਾਂ ਤੇ ਇਹ ਜਿਹੀਆਂ ਕਮੇਟੀਆਂ ਨੇ ਜਿਹੜੀਆਂ ਜੁਰੀਆਂ ਨੇ ਪਾ ਕੇ ਕੋਈ ਆਉਣ ਵਾਲੇ ਸਮੇਂ ਤੇ ਨਵੀਂ ਪੀੜ੍ਹੀ ਪਾਰਟੀ ਬਣੀ ਉੱਥੋਂ ਤੇ ਇਹ ਬਿਲਕੁਲ ਸਹੀ ਗੱਲ ਉਹ ਦਿੱਚੇ ਸਾਹਮਣੇ ਮੇਨ ਵੱਡਾ ਕੰਮ ਹੁੰਦਾ ਇੱਥੇ ਪਰਾਲੀ ਨੂੰ ਬਹੁਤ ਵੱਡੇ ਪੱਧਰ ਤੇ ਅਕ ਲੱਗਦੀ ਹੈ ਕਿਸੇ ਕੰਨੇ ਟਾਈਮ ਤੋਂ ਨਹੀਂ ਲਗਾ ਰਹੇ ਅਸੀਂ तकरीबन 4-5 ਸਾਲ ਹੋ ਗਏ ਪਿੰਡ ਮੱਲੇਵਾਲ ਵਿਖੇ ਹੁਣ ਕਿਸੇ ਨੇ ਆਪਣੀ ਲਈ ਕਿਉਂਕਿ ਇੱਥੇ ਸਾਡੀ ਸੁਸਾਇਟੀ ਦੇ ਵਿੱਚ ਵੀ ਫੰਡ ਕਾਫੀ ਨੇ ਕਿਉਂਕਿ ਪਰਾਲੀ ਨੂੰ ਸਾਹਮਣੇ ਨੇ ਪਿੰਡ 'ਚ ਸਾਡੇ ਦੋ ਪਰਿਵਾਰਾਂ ਕੋਲ ਵੱਡੇ ਫੀਲਰ ਤੇ ਗੱਠਾ ਬਣਾਉਣ ਵਾਲੀਆਂ ਮਸ਼ੀਨਾਂ ਨੇ ਉਹਦੇ ਕਰਕੇ ਤਕਰੀਬਨ 100% ਆ ਸਾਡੇ ਕੋਲ ਜਿਹੜੀ ਬਿਲਕੁਲ ਅੱਗ ਨਹੀਂ ਲੱਗੀ। ਨਿਊਸ਼ਨ ਦਾ ਜਿਹੜਾ ਵੱਡਾ ਮਸਲਾ ਉਹਦਾ ਵੀ ਖਾਸਿਆਂ ਰੱਖਦੇ ਆ ਤੇ ਉਹ ਮਸ਼ੀਨਾਂ ਵਾਲਿਆਂ ਦਾ ਵੀ ਧੰਨਵਾਦ ਆ ਜਿਹੜੇ ਸਾਡੇ ਪਿੰਡ ਦੇ ਵਿੱਚੋਂ ਪ੍ਰੈਫਰੈਂਸ ਸਾਡੇ ਪਿੰਡ ਨੂੰ ਲੈਂਦੇ ਨੇ। ਦੋ ਤਿੰਨ ਪਿੰਡਾਂ ਨੂੰ ਇੱਥੋਂ ਗੱਠਾ ਚੱਕ ਕੇ ਲੈ ਕੇ ਜਾਂਦੇ ਨੇ। ਕਿੰਨੀ ਮਿੱਟੀ ਜਾਂਦੀ ਹੈ। ਸਾਈਟੇ ਕੋਲੇ ਤਕਰੀਬਨ ਆਪਣੇ 3-4 ਮਸ਼ੀਨਾਂ ਹੈਗੀਆਂ ਜੋ ਉਪਰਾਲੀ ਨੂੰ ਥਾਮਦੇ ਆ ਜਿਵੇਂ ਕਿ ਆ ਮੰਚਰ ਹੋ ਗਿਆ। ਤੇ ਪਲਾਉ ਵੀ ਆ ਤੇ ਰੋਟਾਵੇਟਰ ਵਗੈਰਾ ਹੋਰ ਸਾਰੇ ਸੰਦ ਹੈਗੇ ਸਾਡੇ ਕੋਲ ਜਿਹੜੀ ਲੋੜ ਹੋਰ ਮਹਿਸੂਸ ਹੋਏਗੀ ਹੋਰ ਵੀ ਉਹਨਾਂ ਦੇ ਚੰਦੇ ਖਰੀਦਾਂ ਜਿਵੇਂ ਪੁੱਛੀ ਆਪਾਂ ਲਾ ਕਰੀਏ ਹੋਰ ਪਿੰਡਾਂ ਨੂੰ ਪੁੱਛੇ ਜਾਂਦੇ ਪਾਵਰ ਪੈਂਡਾ ਵਾਲਿਆਂ ਨੂੰ ਵੀ ਕਹਿੰਦੇ ਆ ਕਿ ਅਸੀਂ ਵੱਧੋ-ਵੱਧ ਜਿਹੜੀ ਪਰਾਲੀ ਨੂੰ ਅੱਕਲਾ ਲਾਉਣਾ ਕਿਉਂਕਿ ਇਹਦੇ ਨਾਲ ਆਪਣਾ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ ਤੇ ਵੱਧੋ-ਵੱਧ ਜਾਂ ਤਾਂ ਪਰਾਲੀ ਨੂੰ ਵਿੱਚ ਸਿਮੇਟਣਾ ਪਲਾਉ ਕਰਕੇ ਜਾਂ ਫਿਰ ਮਸ਼ੀਨਾਂ ਨੇ ਜਿਹੜੇ ਗੱਠਾ ਬਣਾਉਂਦੀਆਂ ਨੇ ਉਹਨਾਂ ਨੂੰ ਪ੍ਰਾਇੋਰਟੀ ਦੇਣ ਤਾਂ ਕਿ ਸਮਾਜ ਦੇ ਵਿੱਚ ਮਿੰਟ ਨਾ ਫੜੋ ਸਾਰਿਆਂ ਨੂੰ ਵੱਡੀ ਖੁਸ਼ੀ ਦੀ ਗੱਲ ਤਾਂ ਕਿ ਤਿੰਨੇ ਪਿੰਡਾਂ ਦੀਆਂ ਪੰਚਾਇਤਾਂ ਵੀ ਸਾਡੀਆਂ ਜਿਹੜੀਆਂ ਸਰਪੰਚੀਆਂ ਨਾਲ ਜੁੜੀਆਂ ਤੇ ਤਿੰਨਾ ਪਿੰਡਾਂ ਦੀਆਂ ਪੰਚਾਇਤਾਂ ਨੇ ਲੜ ਕੇ ਜਾਂ ਸਾਰੇ ਲੋਕਾਂ ਨੇ ਲੜ ਕੇ ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਪੁੱਜੀ ਵਾਰੀ ਫੇਰ ਅਸੀਂ ਜਿਹੜਾ ਜਿਹੜਾ ਸੁਸਾਇਟੀ ਦਾ ਪ੍ਰਧਾਨ ਵੀ ਅਸੀਂ ਸਰਪੰਚੀ ਨਾਲ ਚੁਣਿਆ ਸਾਰੇ ਤਿੰਨੇ ਪਿੰਡਾਂ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਜਿਨ੍ਹਾਂ ਨੇ ਇੰਨੀ ਸੂਝ-ਬੂਝ ਨਾਲ ਪਹਿਲਾ ਮੈਂਬਰ ਚੁਣੇ ਮੈਂਬਰ ਚੁਣਨ ਤੋਂ ਬਾਅਦ ਸਭ ਤੋਂ ਸੰਤਰੀ ਨਾਲ ਜਿਹੜੀ ਪ੍ਰਧਾਨਗੀ ਤੇ ਕੋਣ ਹੈ ਉਹ ਕੀ ਹੈ ਇਹ ਪਿੰਟਾ ਕਿ ਦੇਖਿਆ ਲੜਾਈ ਜਾਰੀ ਹੋਈ ਹੈ ਇਸ ਬਾਰੇ ਕੋਈ ਵੀ ਕਹਿ ਨਹੀਂ ਲੱਗਦਾ ਇੰਨੀਆਂ ਚੀਜ਼ਾਂ ਤੋਂ ਦੇਖ ਕੇ ਹੀ ਜਿਹੜੀ ਇਹ ਸਿਆਣਪ ਉਪਜਦੀ ਹੈ ਵੀ ਹਾਲਾਤਾਂ ਦੇ ਮੁਤਾਬਕ ਹੈ ਜਿਹੜੀ ਇਹ ਚੀਜ਼ਾਂ ਬਣੀਆਂ ਤਾਂ ਹੈਗੀਆਂ ਸੀ ਸ਼ੂਲ ਤਾਂ ਦੇਣ ਵਕਤ ਲੋਕਾਂ ਦੇ ਕੰਮ ਕਰਦਾਂ ਮਾਰਦੇ ਇਹ ਪਾਰਟੀਵਾਦੀ ਦੀ ਭੇਡ ਚੜ੍ਹਦੀਆਂ ਜਾਂਦੀਆਂ ਨੇ ਤੇ ਇੱਕ ਵਾਰੀ ਕੋਈ ਜਿਹੜੀ ਹੈ ਇਲੈਕਸ਼ਨ ਆ ਜਾਂਦੀ ਹੈ ਇਲੈਕਸ਼ਨ ਤੋਂ ਬਾਅਦ ਆ ਜਿਹੜਾ ਲੋਕ ਪੰਜ ਸਾਲ ਪਾਰਟੀ ਵਾਜ ਕਰਕੇ ਜਿਹੜੀਆਂ ਹੋਈਆਂ ਲੜਾਈਆਂ ਕਰਕੇ ਖਾਣੇ ਕਜੇ ਨੇ ਜਿ ਫਰੀ ਜਾਂਦੇ ਨੇ ਅਸੀਂ ਸਾਰਿਆਂ ਨੇ ਇਕੱਠ ਕਰਕੇ ਇਹੀ ਸੋਚਿਆ ਵੀ ਆ ਇਸ ਚੀਜ਼ ਨੂੰ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਤੋਂ ਬਚਾ ਕੇ ਭਾਈਚਾਰਕ ਨੁਕਸਾਨ ਜਿਹੜੀ ਅਸੀਂ ਪੈਦਾ ਕਰਦੇ ਦੇਖੋ ਜੀ ਬਹੁਤ ਵਧੀਆ ਉਪਰਾਲਾ ਹੈ ਪਿੰਨੇ ਪੰਡਾ ਦੇ ਬਹੁਤ ਬਰ ਬੰਦਿਆ ਦੇ ਬਹੁਤ ਵਧੀਆ ਸੋਚਾ ਹੈ ਜਿਸ ਤਰ੍ਹਾਂ ਪ੍ਰਧਾਨ ਜੀ ਦੇ ਦਰਸਾ ਪਹਿਲਾਂ ਪੰਚਾਇਤਾਂ ਵੀ ਸਾਡੇ ਤਿੰਨੇ ਪੰਡਾ ਦੇ ਸਰਬਸੰਮਤੀ ਨਾਲ ਚੁਣਿਆ ਗਏ ਆ ਜਿਸ ਨਾਲ ਭਾਈਚਾਰਕ ਸਾਂਝ ਵੱਧਦੀ ਆ ਤੋ ਮਨਜੀਤ ਸਿੰਘ ਅੱਜ ਤੀਜੀ ਵਾਰ ਜਿਹੜਾ ਇਹਨਾਂ ਦੀ ਪਹਿਲਾਂ ਵੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਆ ਸੀ ਕਿਸਾਨਾਂ ਦਾ ਸੰਦ ਵਗੈਰਾ ਤੇ ਰੀਅਲਟੀ ਤੇ ਜੋ ਵੀ ਜ਼ੂਰੀਆ ਵਗੈਰਾ ਤਾਂਸਲ ਉਪਰਾਲਾ ਕਰਕੇ ਲਿਆਉਂਦੇ ਰਹੇ ਨੇ ਬਾਕੀ ਅਪਰੋਚੇਬਲ ਬੰਦੇ ਦੇ ਉੱਪਰ ਤੱਕ ਪਹੁੰਚ ਰੱਖਦੇ ਨੇ ਇਧਰ ਉਧਰ ਆਤ ਮਾਰ ਕੇ ਸਭਾਟੀ ਲਈ ਕੰਮ ਕਰਦੇ ਰਹਿੰਦੇ ਨੇ ਤੋ ਸਾਰਿਆਂ ਨੇ ਸਹਿਮਤੀ ਨਾਲ ਇਹਨਾਂ ਨੂੰ ਤੀਜੀ ਵਾਰ ਮਲਾ ਕੇ ਇਸ ਵਾਰ ਮੌਕਾ ਦਿੱਤਾ ਬਹੁਤ ਬਹੁਤ ਕੀ ਨਮੂ ਆ ਸਰ ਕੀ ਹੋ ਗਾ ਪੰਛੀ 70 ਤੱਕ ਇਸ ਤਰ੍ਹਾਂ ਹੋ ਜਦੋਂ ਚਰਮ ਤਾਂ ਪਿੰਡਾਂ ਤੋਂ ਹੋਣੀ ਨਾ ਪਹਿਲਾਂ ਵੀ ਹੁੰਦੀ ਸੀ ਇੱਕ ਪਹਿਲੀ ਵਾਰੀ ਨਹੀਂ ਤੇ ਬਹੁਤ ਵਧੀਆ ਹੁੰਦੇ ਤਿੰਨ ਚਾਰ ਸਾਲ ਹੋ ਗੁੰਦਾ ਜোন ਇਸ ਤਰ੍ਹਾਂ ਹੋ ਜਾਂਦੀ ਮੋਢਾ ਬੰਨਦਾ ਕੋਈ ਮਦਦਾਂ ਕੋਈ ਨਹੀਂ ਲਗਾਇਆ ਜਗੜਾ ਨਹੀਂ ਗਾਇ ਪੂਰੇ ਬਹੁਤ ਬੱਚਾ ਖੁੱਸ ਹੋ ਕੇ ਸਾਰਾ ਹੰਕਾਰ ਕਿੰਨੇ ਕੰਮ ਜਿੰਨੇ ਪੜਨਾ ਦੀ ਚਾਹਤ ਨਾਲ ਸਾਰਾ ਕੰਮ ਹੋ ਗਿਆ